ਇਹੋ ਜਿਹੇ ਸਨਮਾਨ ਮਿਹਨਤੀ ਅਧਿਆਪਕ ਹੀ ਪ੍ਰਾਪਤ ਕਰ ਸਕਦੇ ਹਨ। ਇਸ ਮੌਕੇ ਤੇ ਸਕੀਲ ਮੁਹੰਮਦ ਦਾ MLA Lakhvir Singh Rai, Ravinder Kaur DEO, Kamaljit Kaur deputy DEO, Didar Singh Mangat deputy DEO secondary ਵੱਲੋਂ ਸਕੀਲ ਮੁਹੰਮਦ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਇਸ ਮੌਕੇ ਤੇ ਸਟੇਟ ਅਵਾਰਡੀ ਐਸੋਸੀਏਸ਼ਨ ਦੇ ਪ੍ਰਧਾਨ ਨੌਰੰਗ ਸਿੰਘ ਖਰੋੜ ਨੇ ਕਿਹਾ ਕਿ ਕਿਸੇ ਵੀ ਅਧਿਆਪਕ ਦੁਆਰਾ ਸਟੇਟ ਅਵਾਰਡ ਪ੍ਰਾਪਤ ਕਰਨਾ ਆਪਣੇ ਆਪ ਵਿੱਚ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਸਟੇਟ ਅਵਾਰਡੀ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਉਹ ਸਟੇਟ ਅਵਾਰਡੀਆਂ ਦੀਆਂ ਬਾਕੀ ਮੰਗਾਂ ਨੂੰ ਵੀ। ਉਹਨਾਂ ਨੇ ਮੰਗ ਕੀਤੀ ਕਿ ਸਟੇਟ ਅਵਾਰਡ ਪ੍ਰਾਪਤ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਭਾਵੇਂ ਜ਼ਿਲ੍ਹਾ ਪੱਧਰ ਦਾ ਸਮਾਗਮ ਹੋਵੇ, ਭਾਵੇਂ ਸਟੇਟ ਪੱਧਰ ਦਾ ਸਮਾਗਮ ਹੋਵੇ, ਉਹਨਾਂ ਨੂੰ ਸਿੱਖਿਆ ਮੰਤਰੀ ਦੇ ਆਦੇਸ਼ਾਂ ਅਨੁਸਾਰ ਇਹਨਾਂ ਸਮਾਗਮਾਂ ਵਿੱਚ ਵਿਸ਼ੇਸ਼ ਸਨਮਾਨ ਦਿੱਤਾ ਜਾਵੇ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਬਲਾਕ ਸੰਮਤੀ ਮੈਂਬਰ ਮਨਦੀਪ ਸਿੰਘ ਪੋਲਾ, ਵਰਿੰਦਰ ਸਿੰਘ ਭੰਗੂ, BPO Sandeep Kumar, BPO Achhra Singh, national awardee Jagtar Singh Manela, state awardee Pradeep Singh, state awardee Naurang Singh, Manjeet Singh Loha Kheri, Manjeet Kaur Bras, Jaspreet Singh, Gurvinder Singh Chunni, Baljit Singh, Varinder Singh Bhangu, Gurinder Randhawa, Kanwarbir Singh Bhagrana, Sasi Bhushan, Rupinder Singh, Nirbhai Singh ਅਤੇ ਸਕੀਲ ਮੁਹੰਮਦ ਦਾ ਪਰਿਵਾਰ ਅਤੇ ਜ਼ਿਲ੍ਹੇ ਦੇ ਵੱਖੋ ਵੱਖਰੇ ਸਕੂਲਾਂ ਦੇ ਅਧਿਆਪਕ ਸਾਹਿਬਾਨ ਹਾਜ਼ਰ ਸਨ। ਸਟੇਜ ਸਕੱਤਰ ਦੀ ਭੂਮਿਕਾ ਨੈਸ਼ਨਲ ਅਵਾਰਡੀ ਜਗਤਾਰ ਸਿੰਘ ਮਨੈਲਾ ਤੇ ਮਨਜੀਤ ਸਿੰਘ ਲੋਹਾਖੇੜੀ ਨੇ ਬਾਖੂਬੀ ਨਿਭਾਈ। ਜੇਕਰ ਤੁਸੀਂ ਪੀਟੀ ਨਿਊਜ਼ ਪੰਜਾਬ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਔਰ ਨਾਲ ਆਏ ਜਿੰਨੇ ਵੀ ਮੇਰੇ ਵਰਿੰਦਰ ਭੰਗੂ ਜੀ, ਬਲਾਕ ਸੰਮਤੀ ਮੈਂਬਰ ਮਨਦੀਪ ਪੋਲਾ ਜੀ, ਬਲਾਕ ਸੰਮਤੀ ਮੈਂਬਰ ਰਵਿੰਦਰ ਸਰਪੰਚ, ਗੁਰਸ਼ਰਨ ਸਿੰਘ ਬਲਾਕ ਸੰਮਤੀ ਮੈਂਬਰ, ਔਰ ਮੇਰੇ ਸਾਹਮਣੇ ਸਾਰੇ ਸਤਿਕਾਰਯੋਗ ਸਾਡੇ ਸਮਾਜ 'ਚ ਸਭ ਤੋਂ ਵੱਧ ਮੈਂ ਕਹਿੰਦਾ ਸਤਿਕਾਰ ਹੋਣਾ ਚਾਹੀਦਾ ਸਾਡੇ ਟੀਚਰ ਸਾਹਿਬਾਨ। ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰ ਬਣਨ ਤੋਂ ਬਾਅਦ ਨਾਲ ਦੀ ਨਾਲ ਸਰਦਾਰ ਮਨ ਸਿੰਘ ਨੂੰ ਸਟੇਟ ਅਵਾਰਡ ਮਿਲਿਆ ਸੀ ਤੇ ਅੱਜ ਦੂਜਾ ਸਾਡੇ ਖੇੜੇ ਬਲਾਕ 'ਚ ਫੇਰ ਸਟੇਟ ਅਵਾਰਡ ਆਇਆ। ਇਹ ਸਾਡੇ ਸਾਰੇ ਲਈ ਮਾਣ ਦੀ ਗੱਲ ਹੈ ਔਰ ਮੈਨੂੰ ਖੁਸ਼ੀ ਹੈ ਤੁਸੀਂ ਇਸ ਖੁਸ਼ੀ ਦੇ ਵਿੱਚ ਸਾਰੇ ਆਏ ਹੋ। ਤੁਹਾਡਾ ਜੀ ਆਇਆਂ ਕਹਿੰਦਾ। ਟੀਚਰ ਦੀ ਅਹਿਮੀਅਤ ਬਹੁਤ ਵੱਡੀ ਅਹਿਮੀਅਤ ਹੈ। ਜੇਕਰ ਅਸੀਂ ਆਪਣੇ ਧਰਮ ਗ੍ਰੰਥ ਦੇਖਦੇ ਆ, ਆਪਣਾ ਸਮਾਜ ਦੇਖਦੇ ਆ, ਸਾਡਾ ਸੋਸ਼ਲ ਮੀਡੀਆ ਨੇ ਕਿਤੇ ਨਾ ਕਿਤੇ ਡੈਂਟ ਪਾਇਆ ਜਿਹੜਾ ਪੈਣਾ ਨਹੀਂ ਸੀ ਚਾਹੀਦਾ। ਜਦੋਂ ਅਸੀਂ ਮਹਾਭਾਰਤ ਦੀ ਗੱਲ ਦੇਖਦੇ ਹਾਂ, ਮਹਾਭਾਰਤ ਦੀ ਸਾਰਾ ਕਥਾ ਸੁਣਦੇ ਹਾਂ, ਤਾਂ ਉਹਦੇ ਵਿੱਚ ਆਉਂਦਾ ਹੈ ਕਿ ਅਰਜੁਨ, ਯੁਧਿਸ਼ਠਰ, ਅਰਜੁਨ ਤੇ ਕਰਨ ਦੋ। ਖੁਸ਼ੀ ਦਾ ਸਮਾਗਮ ਹੈ। ਸਾਡੇ ਬਲਾਕ ਖੇੜੇ ਦੇ ਸਾਰੇ ਟੀਚਰ ਸਾਹਿਬਾਨ ਇਕੱਠੇ ਹੋ ਕੇ ਜਿਨ੍ਹਾਂ ਨੂੰ ਸਟੇਟ ਅਵਾਰਡ ਮਿਲਿਆ ਸ਼ਕੀਲ ਜੀ ਨੂੰ, ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਉਹਨਾਂ ਨੂੰ ਮਾਣ ਆਪਣਾ ਸਾਰਿਆਂ ਨੇ ਕੀਤਾ, ਉਹਨਾਂ ਦਾ ਮਾਨ ਸਨਮਾਨ ਕੀਤਾ। ਸੋ ਇਹ ਇੱਕ ਮੈਂ ਸਮਝਦਾ ਬਹੁਤ ਵਧੀਆ ਹੈਲਦੀ ਕੰਪੀਟੀਸ਼ਨ ਹੈ ਸਾਡੇ ਟੀਚਰਾਂ 'ਚ।
ਔਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਪਹਿਲਾਂ ਜਿਹੜੇ ਸਟੇਟ ਅਵਾਰਡ ਸੀ, ਉਹਨਾਂ 'ਚ ਕਿਤੇ ਨਾ ਕਿਤੇ ਸਿਫਾਰਸ਼ ਸੀ, ਲੇਕਿਨ ਹੁਣ ਜਦੋਂ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਜਿਹੜੇ ਸਾਡੇ ਟੀਚਰ ਸਾਹਿਬਾਨ, ਸਾਰੇ ਟੀਚਰ ਵਧੀਆ ਕੰਮ ਕਰਦੇ ਨੇ, ਲੇਕਿਨ ਜਿਹੜੇ ਵਧੀਆ ਜ਼ਿਆਦਾ ਕਰਦੇ ਆ, ਉਹਨਾਂ ਨੂੰ ਸਟੇਟ ਅਵਾਰਡ ਨਾਲ ਨਵਾਜਿਆ ਜਾਂਦਾ ਹੈ। ਜਿਵੇਂ ਸਰਦਾਰ ਨੌਰੰਗ ਸਿੰਘ ਨੂੰ ਜਦੋਂ ਸਰਕਾਰ ਬਣੀ 2022 ਚ ਨਵਾਜਿਆ ਗਿਆ ਬਲਾਕ ਖੇੜੇ 'ਚ, ਤੇ ਹੁਣ 25 ਚ ਵੀ ਸਾਡੇ ਜਿਹੜੇ ਸ਼ਕੀਲ ਜੀ ਹੈ, ਉਹਨਾਂ ਨੂੰ ਸਟੇਟ ਅਵਾਰਡ ਦਿੱਤਾ ਗਿਆ। ਸੋ ਇਹ ਬਹੁਤ ਮਾਣ ਦੀ ਗੱਲ ਹੈ ਸਾਡੇ ਲਈ ਵੀ, ਸਾਡੇ ਟੀਚਰ ਸਾਹਿਬਾਨਾਂ ਲਈ ਵੀ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਵੀ। ਔਰ ਆਸ ਕਰਦੇ ਹਾਂ ਕਿ ਅਗਲੇ ਸਾਲ ਵੀ ਜਿਹੜਾ ਸਟੇਟ ਅਵਾਰਡ ਹੈ, ਉਹ ਸਾਡੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਜਾਊਗਾ। ਮੈਨੂੰ ਆਪਣੇ ਟੀਚਰਾਂ ਤੇ ਮਾਣ ਹੈ, ਉਹਨਾਂ ਦਾ ਜਿਹੜਾ ਕੰਮ ਹੈ ਉਹ ਤੇ ਅਸੀਂ ਦੇਖਦੇ ਹਾਂ, ਉਹਨਾਂ ਦੀ ਡੈਡੀਕੇਸ਼ਨ ਦੇਖਦੇ ਹਾਂ ਔਰ ਸਾਰੇ ਜਿਹੜੇ ਟੀਚਰ ਨੇ ਕਮਿਟਮੈਂਟ ਨੇ ਆਪਣੇ ਕੰਮ ਲਈ। ਔਰ ਸਾਡੇ ਬੱਚੇ ਵੀ ਜਿਹੜੇ ਨੇ ਅੱਜ ਕੱਲ੍ਹ ਦੇਖਦੇ ਹਾਂ ਅਸੀਂ ਸਰਕਾਰੀ ਨੌਕਰੀਆਂ 'ਚ ਵੀ ਜਾ ਰਹੇ ਨੇ ਔਰ ਹੋਰ ਵੱਖ-ਵੱਖ ਫੀਲਡਾਂ 'ਚ ਵੀ ਆਪਣਾ ਨਾਮ ਪੈਦਾ ਕਰ ਰਹੇ ਨੇ। ਇਹ ਸਭ ਤੋਂ ਵੱਡਾ ਯੋਗਦਾਨ ਜਿੱਥੇ ਮਾਂ-ਬਾਪ ਦਾ, ਉੱਥੇ ਟੀਚਰ ਸਾਹਿਬਾਨ ਦਾ। Thank you ਜੀ।
ਧੰਨਵਾਦ।
ਇਹਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਸਟੇਟ ਅਵਾਰਡ ਮਿਲਣ 'ਤੇ ਕੀਤਾ ਗਿਆ ਸੀਗਾ। 2025 ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਮੈਨੂੰ ਦਿੱਤਾ ਗਿਆ ਅਤੇ 2022 ਦੇ ਵਿੱਚ ਜਿਹੜਾ ਨੌਰੰਗ ਸਿੰਘ ਸਰ ਹੈ, ਉਹਨਾਂ ਨੂੰ ਮਿਲਿਆ ਸੀਗਾ ਅਤੇ 3 ਸਾਲ ਬਾਅਦ ਇਹ ਖੇੜੇ ਲਈ ਬਲਾਕ ਲਈ ਬਹੁਤ ਮਾਣ ਦੀ ਗੱਲ ਹੈ ਜਿਹੜਾ ਕਿ ਸਟੇਟ ਅਵਾਰਡ ਮਿਲਿਆ ਹੈ। ਅਤੇ ਅੱਜ ਦੇ ਮੈਂ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਵੱਖ ਵੱਖ ਸ਼ਖਸੀਅਤ ਨੇ ਆ ਕੇ ਇਹਨੂੰ ਪ੍ਰੋਗਰਾਮ ਨੂੰ ਹੋਰ ਵੀ ਚਾਰ ਚੰਨ ਲਾਇਆ ਅਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਪੈਸ਼ਲੀ ਅਸੀਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਪੂਰਾ ਸਾਡੇ ਕੰਮ ਨੂੰ ਦੇਖਦੇ ਹੋਏ ਜਿਹੜਾ ਸਾਨੂੰ ਸਨਮਾਨਿਤ ਕੀਤਾ ਅਤੇ ਸਾਨੂੰ ਇਹ ਪ੍ਰੋਗਰਾਮ ਕਰਨ ਲਈ ਉਤਸ਼ਾਹਿਤ ਕੀਤਾ।
ਬਾਕੀ ਅਧਿਆਪਕਾਂ ਨੂੰ ਸਰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਬਾਕੀ ਅਧਿਆਪਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੇ ਕਿ ਆਪਣੇ ਕੰਮ ਦੇ ਪ੍ਰਤੀ ਪੂਰਾ ਲਗਨ ਨਾਲ ਕੰਮ ਕਰਨ, ਤਾਂ ਕਿ ਉਹ ਵੀ ਆਪਣੇ ਜਦੋਂ ਉਹਨਾਂ ਦੇ ਸੈਲਫ ਰਿਸਪੈਕਟ ਅਤੇ ਸੈਲਫ ਡੂਇੰਗ ਕੰਮ ਕਰਨਗੇ, ਵਧੀਆ ਤਰੀਕੇ ਨਾਲ ਕਰਨਗੇ, ਤਾਂ ਉਹਨਾਂ ਦੇ ਲਈ ਉਹ ਵੀ ਰਿਵਾਰਡ ਹੈ। ਅਤੇ ਸਰਕਾਰ ਜਿਹੜੀ ਹੁਣ ਜਿਵੇਂ ਚੱਲ ਰਹੀ ਹੈ, ਤਾਂ ਉਹ ਉਹਨਾਂ ਵੱਲੋਂ ਉਹਨਾਂ ਨੂੰ ਪਿਓਰ, ਉਹਨਾਂ ਨੂੰ ਪ੍ਰੋਪਰ ਇੱਕ ਰਿਵਾਰਡ ਮਿਲਦਾ ਹੈ ਫਿਰ।
ਨਾਮ ਵੀ ਦੱਸ ਦਿਓ।
ਸਰ, ਮੇਰਾ ਨਾਮ ਸ਼ਕੀਲ ਮੁਹੰਮਦ।
ਕਿੱਥੇ ਪੜ੍ਹਾਉਂਦੇ ਹੋ ਸਰ?
ਜੀਪੀਐਸ ਡੁਬਾਲੀ ਸਕੂਲ ਦੇ ਵਿੱਚ ਮੈਂ ਪਿਛਲੇ 19 ਸਾਲ ਤੋਂ ਸੇਵਾ ਨਿਭਾ ਰਿਹਾ ਸੀ।
ਅੱਜ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਕੀਲ ਮੁਹੰਮਦ ਜੀ ਨੂੰ 5 ਅਕਤੂਬਰ ਨੂੰ ਸਟੇਟ ਅਵਾਰਡ ਮਿਲਿਆ।
ਸਰ, ਕੀ ਕਹਿਣਾ ਚਾਹੋਗੇ?
ਮੈਂ ਸਟੇਟ ਅਵਾਰਡ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਇਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਨਾਲ ਦੀ ਨਾਲ ਮੈਂ ਬਾਕੀ ਅਧਿਆਪਕਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਜਿਸ ਤਰ੍ਹਾਂ ਬਾਕੀ ਸਾਡੇ ਅਧਿਆਪਕਾਂ ਨੂੰ ਸਟੇਟ ਅਵਾਰਡ ਮਿਲਿਆ ਜਾਂ ਨੈਸ਼ਨਲ ਅਵਾਰਡ ਮਿਲਿਆ, ਉਹਨਾਂ ਦੇ ਕਦਮਾਂ 'ਤੇ ਚੱਲਦੇ ਹੋਏ ਆਪਾਂ ਫਤਿਹਗੜ੍ਹ ਸਾਹਿਬ ਦੇ ਲਈ ਹੋਰ ਵੀ ਸਟੇਟ ਅਵਾਰਡ ਲੈਣ ਦੇ ਲਈ ਅਪਲਾਈ ਕਰੀਏ। ਅਪਲਾਈ ਕਰਨ ਤੋਂ ਪਹਿਲਾਂ ਅਸੀਂ ਜਿਸ ਤਰ੍ਹਾਂ ਸ਼ਕੀਲ ਮੁਹੰਮਦ ਜੀ ਨੇ ਮਿਹਨਤ ਕੀਤੀ ਹੈ, ਉਹ ਮਿਹਨਤ ਕਰੀਏ ਤਾਂ ਕਿ ਸਾਡੇ ਜਿਹੜੇ ਸਟੇਟ ਅਵਾਰਡੀ ਐਸੋਸੀਏਸ਼ਨ ਦੇ ਪਰਿਵਾਰ ਦੇ ਵਿੱਚ ਹੋਰ ਵਾਧਾ ਹੋ ਸਕੇ। ਧੰਨਵਾਦ।
ਸਰ, ਕੀ ਕੀ ਸਟੇਟ ਅਵਾਰਡੀ ਜੀ ਨੇ ਕੰਮ ਕਰਨੇ ਹੁੰਦੇ ਆ, ਕੀ ਕੀ ਚਾਨਣਾ ਪਾਉਣਾ ਹੁੰਦਾ?
ਦੇਖੋ, ਸਟੇਟ ਅਵਾਰਡ ਦੇ ਲਈ ਸਾਡੇ ਕੋਲ ਸਭ ਤੋਂ ਪਹਿਲਾਂ ਜਿਹੜਾ ਸਾਡਾ ਸਬਜੈਕਟ ਹੈ, ਜਾਂ ਹੁਣ ਪ੍ਰਾਇਮਰੀ ਵਾਲਿਆਂ ਕੋਲ ਤਾਂ ਸਾਰੇ ਸਬਜੈਕਟ ਹੁੰਦੇ ਨੇ, ਜਾਂ ਮੈਂ ਆਪਣੇ ਗੱਲ ਕਰਾਂ, ਮੇਰੇ ਕੋਲ ਇਕਨੋਮਿਕਸ ਸਬਜੈਕਟ ਹੈ, ਅਸੀਂ ਪੜ੍ਹਾਈ ਤਾਂ ਕਰਾਉਣੀ ਓ ਕਰਾਉਣੀ ਹੈ। ਉਸ ਤੋਂ ਇਲਾਵਾ ਸਾਨੂੰ ਹੋਰ ਬਹੁਤ ਸਾਰੀਆਂ ਇਹਦੇ ਵਿੱਚ 10 ਪੁਆਇੰਟ ਹੁੰਦੇ ਨੇ ਵੀ ਤੁਸੀਂ ਸੋਸ਼ਲ ਵਰਕ ਕੀ ਕੀਤਾ ਐਕਸਟਰਾ, ਜਿਵੇਂ ਹੁਣ ਸਾਡੇ TLM ਬਣੀ ਵੀ ਹੈ, ਤੁਸੀਂ ਉਹਨੂੰ ਬੱਚਿਆਂ ਨੂੰ ਜਿਹੜਾ ਡਿਜੀਟਲ ਐਜੂਕੇਸ਼ਨ ਨਾਲ ਕਿਸ ਤਰ੍ਹਾਂ ਜੋੜਦੇ ਹੋ? ਤੁਹਾਡਾ ਕੋਈ ਬੁੱਕਸ ਲਿਖੀ ਹੈ, ਕੋਈ ਤੁਸੀਂ ਹੋਰ ਕੰਮ ਕੀਤਾ ਹੈ, ਜਾਂ ਯੁੱਧ ਨਸ਼ਿਆਂ ਵਿਰੁੱਧ ਜਾਂ ਇਸ ਤਰ੍ਹਾਂ ਦਾ ਸਮਾਜ ਸੇਵਾ ਦੇ ਵਿੱਚ ਵੱਧ ਤੋਂ ਵੱਧ ਕਿਸ ਤਰ੍ਹਾਂ ਯੋਗਦਾਨ ਪਾਉਂਦੇ ਹੋ, ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਸਾਡੇ ਡਿਸਟ੍ਰਿਕਟ ਦੀ ਟੀਮ ਹੁੰਦੀ ਹੈ, ਡਿਸਟ੍ਰਿਕਟ ਦੀ ਟੀਮ ਸਿਲੈਕਟ ਕਰਕੇ ਭੇਜਦੀ ਹੈ, ਨੰਬਰ ਲਾ ਕੇ ਭੇਜਦੀ ਹੈ। ਉਸ ਤੋਂ ਬਾਅਦ ਜਿਹੜੀ ਪ੍ਰੈਜੈਂਟੇਸ਼ਨ ਹੁੰਦੀ ਹੈ, ਉਹਦੇ ਵਿੱਚ 10 ਪੁਆਇੰਟ ਹੁੰਦੇ ਨੇ ਵੱਖੋ ਵੱਖਰੇ। ਉਹਦੇ ਵਿੱਚ ਇੱਕ ਵਾਈਸ ਚਾਂਸਲਰ ਕਿਸੇ ਵੀ ਯੂਨੀਵਰਸਿਟੀ ਦਾ ਹੋ ਸਕਦਾ, ਪ੍ਰੋਫੈਸਰ ਹੋ ਸਕਦੇ ਨੇ, ਰੈੱਡ ਕਰਾਸ ਦਾ ਸੈਕਟਰੀ ਹੋ ਸਕਦਾ, ਸਾਡੇ DO, DPI secondary, DPI primary ਜਾਂ SCERT ਦੇ ਡਾਇਰੈਕਟਰ, 10 ਵਿਅਕਤੀਆਂ ਦਾ ਇੱਕ ਪੈਨਲ ਹੁੰਦਾ ਹੈ, ਜੋ ਸਾਨੂੰ 5 ਜਾਂ 7 ਦੇ ਮਿੰਟ ਵਿੱਚ ਸਾਨੂੰ ਜੱਜ ਕਰਦਾ ਵੀ ਇਹਨੇ ਕੀ ਸਕੂਲਾਂ ਦੇ ਵਿੱਚ ਕੀ ਕੰਮ ਕੀਤਾ ਹੈ, ਜਿਸ ਦੇ ਲਈ ਇਹਨੂੰ ਸਟੇਟ ਅਵਾਰਡ ਦੇਣਾ ਬਣਦਾ ਹੈ। ਉਹਦੇ ਲਈ ਇਹਨਾਂ ਨੇ ਫੁੱਲਫਿਲ ਕੀਤੀਆਂ ਨੇ ਸਾਰੀਆਂ ਕੰਡੀਸ਼ਨਾਂ, ਇਸ ਕਰਕੇ ਹੀ ਇਹ ਸਟੇਟ ਅਵਾਰਡ ਹੈ ਇਹਨਾਂ ਨੂੰ ਮਿਲਿਆ। ਮੈਂ ਬਾਕੀ ਅਧਿਆਪਕਾਂ ਨੂੰ ਵੀ ਇਹੋ ਗੁਜ਼ਾਰਿਸ਼ ਕਰਦਾ, ਮਿਹਨਤ ਕਰਦਾ ਵੀ ਜਿਸ ਤਰ੍ਹਾਂ ਸਾਡੇ ਅੱਜ ਸ਼ਕੀਲ ਮੁਹੰਮਦ ਜੀ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਸਟੇਟ ਅਵਾਰਡ ਦੇ ਬਦਲੇ, ਉਹ ਵੀ ਇਸੇ ਤਰ੍ਹਾਂ ਮਿਹਨਤ ਕਰਨ ਤੇ ਆਉਣ ਵਾਲੇ ਜਿਹੜੇ 5 ਸਤੰਬਰ ਹੈ 2026, ਉਹਦੇ ਵਿੱਚ ਵੱਧ ਤੋਂ ਵੱਧ ਸਾਡੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਅਧਿਆਪਕਾਂ ਦੀ ਸ਼ਮੂਲੀਅਤ ਹੋਵੇ। ਉਹ ਸਿਰਫ ਸ਼ਮੂਲੀਅਤ ਨਾ ਹੋਵੇ, ਉਹਨਾਂ ਨੂੰ ਸਟੇਟ ਅਵਾਰਡ ਮਿਲੇ ਵੀ।
ਦੇ
ਹਾਂਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ। ਸਾਡੇ ਪ੍ਰਾਇਮਰੀ ਅਧਿਆਪਕ ਸ਼ਕੀਲ ਮੁਹੰਮਦ ਜੀ, ਸਰਕਾਰੀ ਪ੍ਰਾਇਮਰੀ ਸਕੂਲ ਦਬਾਲੀ ਦੇ ਜਿਹੜੇ ਅਧਿਆਪਕ ਆ, ਉਹਨਾਂ ਨੂੰ ਸਟੇਟ ਅਵਾਰਡ ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ ਦਿੱਤਾ ਗਿਆ। ਸੋ ਇਸ ਮੌਕੇ ਇੱਥੇ ਅੱਜ ਇਕੱਤਰ ਹੋਏ ਹਾਂ। ਸੋ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਉਹਨਾਂ ਨੂੰ ਮੇਰੀ ਇਹ ਅਪੀਲ ਹੈ ਕਿ ਸਟੇਟ ਅਵਾਰਡ ਨੂੰ, ਇਹਦੀ ਮਰਿਆਦਾ ਨੂੰ, ਇਹਦੇ ਅਹੁਦੇ ਨੂੰ ਬਰਕਰਾਰ ਰੱਖਣ ਦੇ ਲਈ ਹੋਰ ਵੀ ਵੱਧ ਚੜ੍ਹ ਕੇ ਬੱਚਿਆਂ ਦੀ ਬਿਹਤਰੀ ਲਈ ਕੰਮ ਕਰਨ ਤੇ ਡਿਪਾਰਟਮੈਂਟ ਦਾ ਨਾਮ ਰੋਸ਼ਨ ਕਰਨ।
ਸਿੰਘ ਭੰਗੂ, ਯੂਥ ਆਗੂ ਆਮ ਆਦਮੀ ਪਾਰਟੀ। ਤੇ ਅੱਜ ਅਸੀਂ ਇੱਥੇ ਫੰਕਸ਼ਨ ਤੇ ਇਕੱਠੇ ਹੋਏ। ਸਾਡੇ ਇੱਕ ਖੇੜੇ ਬਲਾਕ ਤੋਂ ਸਾਡੇ ਟੀਚਰ ਨੇ ਸ਼ਕੀਲ ਮੁਹੰਮਦ ਜੀ, ਜੋ ਕਿ ਸਟੇਟ ਅਵਾਰਡ ਲਈ ਸਿਲੈਕਟ ਹੋਏ ਨੇ। ਸਾਡੇ ਏਰੀਏ ਲਈ, ਫਤਿਹਗੜ੍ਹ ਸਾਹਿਬ ਲਈ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਸਾਡੇ 2022 ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਨਰੰਗ ਸਿੰਘ ਜੀ, ਇਹ ਵੀ 2022 ਵਿੱਚ ਸਿਲੈਕਟ ਹੋਏ ਸੀ। ਕਿਉਂਕਿ ਸਾਡੇ ਏਰੀਏ ਲਈ, ਸਾਡੇ ਇਲਾਕੇ ਲਈ ਬਹੁਤ ਮਾਣ ਵਾਲੀ ਗੱਲ ਹੁੰਦੀ ਜਦੋਂ ਸਾਡੇ ਏਰੀਏ ਦਾ ਸਟੇਟ ਲੈਵਲ ਤੇ ਅਵਾਰਡ ਮਿਲਦੇ ਨੇ, ਨੈਸ਼ਨਲ ਲੈਵਲ ਤੇ ਅਵਾਰਡ ਮਿਲਦੇ ਨੇ। ਸਾਡੇ ਲਈ ਬਹੁਤ ਮਾਣ ਤੇ ਸਤਿਕਾਰ ਵਾਲੀ ਗੱਲ ਹੈ, ਕਿਉਂਕਿ ਸਾਡੀ ਸ਼ਹੀਦਾਂ ਦੀ ਧਰਤੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜਦੋਂ ਸਾਡੀ ਕੋਈ ਸ਼ਹੀਦਾਂ ਦੀ ਧਰਤੀ ਤੋਂ ਸਟੇਟ ਲੈਵਲ ਲਈ ਚੁਣਿਆ ਜਾਂਦਾ। ਜਿੱਦਾਂ ਹੁਣ ਸ਼ਕੀਲ ਅਹਿਮਦ ਜੀ ਚੁਣੇ ਗਏ ਨੇ, ਪਹਿਲਾਂ ਸਾਡੇ ਨਰੰਗ ਸਿੰਘ ਜੀ ਚੁਣੇ ਗਏ ਸੀ। ਸਾਡੇ ਏਰੀਏ ਜਿੱਥੇ, ਕਿਉਂਕਿ ਜੋ ਅਧਿਆਪਕ ਨੇ ਬਹੁਤ ਵਧੀਆ ਰੋਲ ਨਿਭਾਉਂਦੇ ਨੇ, ਕਿਉਂਕਿ ਇਹ ਆਪਣੇ ਵਿੱਚ ਮਾਤਾ ਪਿਤਾ ਬਾਅਦ ਤੋਂ ਜੇਕਰ ਵੱਡਾ ਰੋਲ ਹੁੰਦਾ ਤਾਂ ਅਧਿਆਪਕ ਦਾ ਰੋਲ ਹੁੰਦਾ, ਜਿਹਨੇ ਆਪਾਂ ਨੂੰ ਜ਼ਿੰਦਗੀ ਵਿੱਚ ਬੱਚੇ ਨੂੰ ਸਿੱਖਿਆਵਾਂ ਦੇ ਕੇ, ਸਿੱਖਿਆ ਜਿੱਥੇ ਦੁਨਿਆਵੀ ਸਿੱਖਿਆ ਦੇ ਨਾਲ ਨਾਲ ਜੋ ਬੱਚੇ ਨੂੰ ਸਕੂਲਿੰਗ ਦੀ ਸਟੱਡੀ ਤੇ ਨੈਤਿਕ ਕਦਰਾਂ ਕੀਮਤਾਂ ਸਿਖਾਉਣੀਆਂ, ਉੱਥੇ ਹੀ ਬੱਚਾ ਅੱਗੇ ਜਾ ਕੇ ਵਧੀਆ ਵਧੀਆ ਮੁਕਾਮਾਂ 'ਤੇ ਪਹੁੰਚਦਾ। ਉਹ ਸਭ ਟੀਚਰ ਦੀ ਦੇਣ ਹੁੰਦੀ ਹੈ। ਜਿੱਥੇ ਅਧਿਆਪਕ ਨੂੰ ਅਸੀਂ ਮਾਂ ਪਿਓ ਤੋਂ ਬਾਅਦ ਦੂਜਾ ਦਰਜਾ ਦਿੰਦੇ ਹਾਂ ਤੇ ਸਾਡੇ ਲਈ ਬਹੁਤ ਸਤਿਕਾਰ ਵਾਲੀ ਗੱਲ ਹੈ, ਕਿਉਂਕਿ ਬਹੁਤ ਹੀ ਸਤਿਕਾਰਯੋਗ ਅਹੁਦਾ ਅਧਿਆਪਕ ਦਾ। ਸਾਡੇ ਲਈ ਮਾਣ ਵਾਲੀ ਗੱਲ ਹੈ ਜੇਕਰ ਸਾਡੇ ਅਧਿਆਪਕ ਇੱਦਾਂ ਅੱਗੇ ਮੈਡਲ ਲੈ ਕੇ ਆ ਰਹੇ, ਸਾਡੇ ਏਰੀਆ ਹੋਰ ਤਰੱਕੀ ਵੱਲ ਜਾਊਗਾ, ਸਾਡੇ ਬੱਚੇ ਵਧੀਆ ਵਧੀਆ ਪੋਜੀਸ਼ਨਾਂ 'ਤੇ ਜਾਣਗੇ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜਿਹੜੇ ਸਾਡੇ ਮਾਣਯੋਗ ਟੀਚਰ ਜੋ ਕਿ ਸਟੇਟ ਅਵਾਰਡਾਂ ਨਾਲ ਚੁਣ ਕੇ ਆ ਰਹੇ ਨੇ।